ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਆਪਾਂ ਤੁਹਾਨੂੰ ਵਿਖਾਉਣੇ ਤੁਹਾਨੂੰ ਆਪਣਾ ਜਾਨਵਰ, ਉਹ ਖੜਾ ਕੰਨੀ ਤੇ। ਕੱਦ ਚੈੱਕ ਕਰੋ ਤੁਸੀਂ ਕਿਵੇਂ ਆ, ਤੇ ਸਾਰੀਆਂ ਮੱਝਾਂ ਨੂੰ ਪਿਆ ਕਿ ਨਹੀਂ ਉੱਚਾ। ਵੇਖ ਕੱਦ ਵੇਖੋ ਇਹਦਾ, ਹਜੇ ਇਹ ਢਾਈ ਸਾਲ ਦਾ ਹੋਇਆ ਇਹ। ਕੁਆਲਿਟੀ ਚੈੱਕ ਕਰੋ ਗੱਗੂ, ਚੈੱਕ ਕਰੋ ਤੁਸੀਂ ਇਹਨੂੰ, ਕੁਆਲਿਟੀ ਚੈੱਕ ਕਰੋ। ਆ ਬੱਤੇ ਹਜੇ ਇਹ ਆਪਾਂ ਛੱਡਣ ਨਹੀਂ ਲੱਗੇ ਤੇ ਨਾ ਹੀ ਹਜੇ ਛੱਡਣਾ ਹਜੇ ਇਹ, ਹਜੇ ਥੋੜਾ ਲਿੱਸਾ ਇਹ। ਕੱਦ ਵੇਖੋ ਕਿੱਥੇ ਆਉਂਦਾ ਪਿਆ ਇਹਦਾ। ਤੁਹਾਨੂੰ ਮੈਂ ਆਪਦੇ ਬਰੋਬਰ ਕਰਕੇ ਫੋਨਾ, ਜੇ ਫੋਨ ਸਹੀ ਹੋ ਗਿਆ ਤਾਂ। ਠੰਡਾ ਸੀਲ ਤਾਂ ਇੰਨਾ ਜ਼ਿਆਦਾ ਨਾ ਗੱਲ ਹੀ ਛੱਡ ਦਿਓ। ਹਾਂ ਅੱਗੂ, ਆਪਣੇ ਸਾਰੀਆਂ ਮੱਝਾਂ ਨਾਲੋਂ ਉੱਚਾ ਇਹ, ਸਾਰੀਆਂ ਨਾਲ। ਆਪਣੇ ਐਮ ਉਨੱਤੀ ਵਾਲੀ ਮੱਝ ਆ ਇਹ, ਇਹਦਾ ਕੱਦ ਅਸੀਂ ਪੂਰਾ ਫੁੱਲ ਮੰਨਦੇ ਸੀਗੇ। ਤੁਸੀਂ ਚੈੱਕ ਕਰੋ ਕਿੱਥੇ ਆਉਂਦਾ ਪਿਆ ਕੱਦ ਇਹਦਾ। ਦੱਸਣਾ ਜ਼ਰੂਰ ਵੀਰੇ ਕਮੈਂਟਾਂ 'ਚ ਕਿਵੇਂ ਲੱਗਿਆ ਤੁਹਾਨੂੰ। ਬਾਪ ਬਾਰੇ ਦੱਸਾਂਗੇ ਜੀ, ਮਾਂ ਦੀ ਫੋਟੋ ਵੀ ਆਪਾਂ ਨਾਲ ਲਾਉਣੇ ਆ ਵੀਡੀਓ ਦੇ ਵਿੱਚ। ਤੇ ਵੀਰ ਦੱਸਣਾ ਜ਼ਰੂਰ ਕਮੈਂਟਾਂ 'ਚ ਵੀ ਕਿੱਦਾਂ। ਠੀਕ ਹੈ ਜੀ, ਇੱਧਰ ਆ ਗਈਆਂ ਆਪਣੀਆਂ ਝੋਟੀਆਂ, ਕੁਛ ਉਧਰ ਬੰਨੀਆਂ ਹੋਈਆਂ।